ਜੀ ਜੀਵਨ ਲੱਗਦਾ ਚਰਖੇ ਕੋਲੇ ਜੋਗੀ ਬੀਨ ਵਜਾਉਂਦੇ ਨੀ ਲੱਗਦੀ ਜੋਗੀ।
ਫੁਲਕਾਰੀਆਂ ਕੱਢਦੀਆਂ, ਚਰਖਾ ਜਿਵੇਂ ਦੁੱਧ ਰਗੜਨਾ, ਮਧਾਣੀ ਇਹ ਕਰਦੇ ਸੀ। ਬਹੁਤ ਭਾਗਾਂ ਵਾਲੇ ਹੋ ਜਿਹੜਾ ਇਹ ਆਪਾਂ ਪੁਰਾਣਾ ਵਿਰਸਾ ਭੁੱਲ ਰਹੇ ਸੀ, ਇਹ ਆਪਾਂ ਫਿਰ ਆਪਣੇ ਪੁਰਾਣੇ ਵਿਰਸੇ ਨੂੰ ਅੱਗੇ ਲੈ ਕੇ ਆ ਰਹੇ ਹਾਂ। ਜਿਹੜੇ ਨਸ਼ਾ ਚੱਲ ਰਿਹਾ, ਇਹਨਾਂ ਨੂੰ ਮੁਕਤ ਕਰ ਰਹੇ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰ- ਕਰਦਾ ਮੈਂ ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਮੂਹਰੇ ਹੋ ਕੇ ਐਡਾ ਵੱਡਾ ਉਪਰਾਲਾ ਕੀਤਾ ਹੈ। ਇਹ ਤੀਆਂ ਦਾ ਤਿਉਹਾਰ ਹੈ ਜੋ ਧੀਆਂ ਭੈਣਾਂ ਮਾਵਾਂ ਧੀਆਂ ਦਾ, ਇਹ ਬਹੁਤ ਹੀ ਚੰਗਾ ਹੈ ਤੇ ਬਹੁਤ ਵਧੀਆ ਹੈ। ਮੈਂ ਸਾਰੇ ਪਿੰਡ ਵਾਲਿਆਂ ਨੂੰ ਮੁਬਾਰਕਬਾਦ ਦਿੰਦਾ ਇਸ ਗੱਲ ਦੀ ਤੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਆਵੀਂ ਬਾਬਾ ਨਾਨਕਾ। ਆਜੋ ਕੁੜੀਓ ਆਜੋ ਸਖੀਓ, ਆਜੋ ਕੁੜੀਓ ਆਜੋ ਸਖੀਓ, ਚੱਲ ਕਿਤੇ ਵਿੱਚ ਜਾਈਏ ਵੀ ਧਰਤੀ ਮਾਂ ਨੂੰ ਮੱਥਾ ਟੇਕ ਕੇ, ਧਰਤੀ ਮਾਂ ਨੂੰ ਮੱਥਾ ਟੇਕ ਕੇ ਸਾਜਾਂ ਨੂੰ ਹੱਥ ਲਾਈਏ ਬਈ ਚਾਰੇ ਪਾਸੇ ਲੋਕ ਖੜੇ ਨੇ, ਚਾਰੇ ਪਾਸੇ ਲੋਕ ਖੜੇ ਨੇ, ਗੱਜ ਕੇ ਫਤਿਹ ਬਣਾਈਏ ਜੋ ਜਵਾਨੀ ਦਾ ਗਿੱਧੇ ਵਿੱਚ ਦਿਖਾਈਏ, ਜੋ ਜਵਾਨੀ ਦਾ ਗਿੱਧੇ ਵਿੱਚ ਦਿਖਾਈਏ, ਜੋ ਜਵਾਨੀ ਦਾ ਗਿੱਧੇ ਵਿੱਚ ਦਿਖਾਈਏ, ਜੋ ਜਵਾਨੀ ਦਾ। ਬੱਲੇ ਬੱਲੇ ਵੇ ਜੁੱਤੀ ਨੂੰ ਲਵਾ ਲੈ ਘੁੰਗਰੂ, ਵੇ ਬੱਲੇ ਵੇ ਜੁੱਤੀ ਨੂੰ ਲਵਾ ਲੈ ਘੁੰਗਰੂ, ਅੱਡੀ ਮਾਰ ਕੇ ਚੱਲੂਗੀ ਨਾਲ ਤੇਰੇ, ਜੁੱਤੀ ਨੂੰ ਲਵਾ ਲੈ ਘੁੰਗਰੂ, ਅੱਡੀ ਮਾਰ ਕੇ ਚੱਲੂਗੀ ਨਾਲ ਤੇਰੇ। ਤੂੰ ਤਾਂ ਮੈਨੂੰ ਲੱਗੇ ਸ਼ਕੀਨਨ ਪਰੀਆਂ ਦੀ ਪਟਰਾਣੀ, ਖੁੱਲ ਕੇ ਨੱਚ ਲੈਣੀ ਬਣ ਜਾ ਕਿਤੇ ਦੀ ਰਾਣੀ, ਖੁੱਲ ਕੇ ਨੱਚ ਲੈਣੀ ਬਣ ਜਾ ਕਿਤੇ ਦੀ ਰਾਣੀ, ਖੁੱਲ ਕੇ ਨੱਚ ਲੈਣੀ। ਬੱਲੇ ਬੱਲੇ ਓ ਸ਼ਾਵਾ ਸ਼ਾਵਾ, ਓ ਬੱਲੇ ਬੱਲੇ ਵੀ ਸੁੱਖ ਲੀਆਂ ਪੰਜ ਮੱਸਿਆ, ਬੱਲੇ ਬੱਲੇ ਵੀ ਸੁੱਖ ਲੀਆਂ ਪੰਜ ਮੱਸਿਆ, ਪਹਿਲੀ ਮੱਸਿਆ ਕੰਨਾਂ ਨੂੰ ਹੱਥ ਲਾਵੇ, ਸੁੱਖ ਲੀਆਂ ਪੰਜ ਮੱਸਿਆ, ਪਹਿਲੀ ਮੱਸਿਆ ਕੰਨਾਂ ਨੂੰ ਹੱਥ ਲਾਵੇ, ਸੁੱਖ ਲੀਆਂ ਪੰਜ ਮੱਸਿਆ। ਗਿੱਧਾ ਕਰੇ ਮੇਲਣੇ ਗਿੱਧਾ ਭਊ ਬਥੇਰਾ ਨੀ, ਸਾਰੇ ਪਿੰਡ ਦਾ ਇਕੱਠ ਹੋ ਗਿਆ ਤੇ ਬੱਲੇ ਬੱਲੇ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਕੀ ਬੁੱਢੜਾ ਕੀ ਤੇਰਾ ਬਈ ਝਾਤੀ ਮਾਰ ਕੇ ਦੇਖਦਾ ਨੂੰ, ਬੱਲੇ ਬੱਲੇ, ਝਾਤੀ ਮਾਰ ਕੇ ਦੇਖਦਾ ਨੂੰ ਭਰਿਆ ਪਿਆ ਬਲੇਰਾ, ਤੈਨੂੰ ਧੁੱਪ ਲੱਗਦੀ ਖੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ ਖੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ।
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆ, ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆ, ਤੜੀ ਕੇ ਉੱਠੀ ਕੇ ਤਿੜਕਾ ਕੇ ਚੜੇ ਆਉਣਗੇ ਲੱਸੀ ਨੂੰ, ਤਿੜਕਾ ਕੇ ਚੜੇ ਆਉਣਗੇ ਲੱਸੀ ਨੂੰ, ਤਿੜਕਾ ਕੇ। ਆ ਬਣ ਜਾ ਰਿਹਾ, ਬੈ ਬਣ ਜਾ ਰਿਹਾ, ਕਿੱਥੇ ਨੇ ਤੇਰੇ ਕਰਵੇ? ਆ ਬਣ ਜਾ ਰਿਹਾ, ਬੈ ਬਣ ਜਾ ਰਿਹਾ, ਕਿੱਥੇ ਨੇ ਤੇਰੇ ਕਰਵੇ? ਉਹ ਪੀਰੀ ਵੰਗ ਬਚਾ ਕੇ ਜਾਰੀ, ਬੱਲੇ ਬੱਲੇ ਬੱਲੇ, ਪੀਰੀ ਵੰਗ ਬਚਾ ਕੇ ਜਾਰੀ, ਮੈਂ ਜਾਊਂਗੀ ਮਰਵੇ, ਮੇਰਾ ਉੜੇ ਡੋਰੀਆ ਮਹਿਲਾਂ ਵਾਲੇ ਕਰਵੇ, ਮੇਰਾ ਉੜੇ ਡੋਰੀਆ।
ਮਹੀਨੇ ਮੀਂਹ ਪਿਆ ਪੈਂਦਾ ਗੋਡੇ ਗੋਡੇ ਚਾਅ, ਵੇ ਕੀ ਰਾਣੀ ਜਾਣਦਾ ਤੀਆਂ ਦੇਖਣ ਵੇ ਕੀ ਰਾਣੀ ਜਾਣਦਾ ਤੀਆਂ ਦੇਖਣ ਆ, ਵੇ ਕੀ ਰਾਣੀ ਜਾਣਦਾ ਤੀਆਂ ਦੇਖਣ ਆ, ਵੇ ਕੀ ਰਾਣੀ ਜਾਣਦਾ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ ਨੀ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਬੱਲੇ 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 ਬੱਲੇ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ। ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ। ਨੀਓ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਤਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਨੀਓ ਕੌਣ ਖੜਾ ਨੀ ਮਜਾਜ ਬੜਾ, ਨੀਓ ਕੌਣ ਖੜਾ ਨੀ ਮਜਾਜ ਬੜਾ, ਕਹਿੰਦਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ, ਕਹਿੰਦਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ। ਸੌਣ ਮਹੀਨਾ ਦਿਨ ਤੀਆਂ ਗੋਡੇ ਗੋਡੇ ਚਾਅ, ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ। ਆਏ ਸਿੰਮੂ ਪਾ ਦੇ ਬੋਲੀ। ਤੇ ਵਾਲਿਆ ਗੱਡ ਹੌਲੀ ਹੌਲੀ ਤੋਰ, ਗੱਡ ਗੜੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਮੇਰੇ ਲੱਖ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਸੱਤ ਮਾਹੀਆ ਜੱਟ ਸਾਹਮਣੇ ਉੱਚਾ ਚੁਬਾਰਾ ਪਾਉਣਾ, ਸੱਤ ਮਾਹੀਆ ਜੱਟ ਸਾਹਮਣੇ ਉੱਚਾ ਚੁਬਾਰਾ ਪਾਉਣਾ, ਬਈ ਵੱਖਰੇ ਹੋ ਕੇ ਕਰਨੀ ਮਰਜ਼ੀ ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਨਾਲੇ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ।
ਫੱਗਣ ਮਾਜਰਾ ਤੇ ਸਹੁਰੇ ਮੇਰੇ ਭਾਨਰੀ।
ਹਾਂ, ਤੀਆਂ ਦੇ ਤਿਉਹਾਰ ਬਾਰੇ ਕੀ
ਤੀਆਂ ਦੇ ਤਿਉਹਾਰ ਬਾਰੇ ਅਸੀਂ ਅੱਜ ਪਹਿਲੀ ਵਾਰ ਆਏ ਹਾਂ ਤੀਆਂ 'ਚ। ਮੇਰੇ ਪੇਕੇ ਨੇ ਤੀਆਂ ਨੇ ਤੇ ਗੁਰਮੀਤ ਸਿੰਘ ਸਰਪੰਚ ਨੇ ਪਹਿਲਾਂ ਸ਼ੁਰੂ ਕੀਤੀਆਂ ਸੀ, ਹੁਣ ਤੱਕ ਚੱਲ ਰਹੀਆਂ ਨੇ। ਬਾਕੀ ਇਹ ਮੇਰੇ ਨਾਲ ਮੇਰੇ ਦਰਾਣੀ ਜਠਾਣੀ ਦੇਖਣ ਆਏ ਨੇ। ਬਾਕੀ ਬਹੁਤ ਵਧੀਆ ਲੱਗਿਆ ਪ੍ਰੋਗਰਾਮ ਆ ਕੇ ਦੇਖ ਕੇ, ਪਿੰਡ ਦਾ ਵੀ ਇੰਨਾ ਵਧੀਆ ਸੱਭਿਆਚਾਰ ਸ਼ੁਰੂ ਕਰ ਰੱਖਿਆ ਹੈ ਸਰਪੰਚ ਵੀਰ ਦੇ ਯਾਦ 'ਚ।
ਤੇ ਜੇ ਆਪਾਂ ਗੱਲ ਕਰੀਏ, ਪਹਿਲਾਂ ਜਿਵੇਂ ਸੱਭਿਆਚਾਰ ਇਹ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਸੀ, ਤੇ ਪਹਿਲਾਂ ਦੇ ਵਿੱਚ ਤੇ ਹੁਣ ਦੇ ਵਿੱਚ ਕੀ ਲੱਗਦਾ ਕੋਈ ਫਰਕ ਆਇਆ?
ਪਹਿਲਾਂ ਫਰਕ ਜੀ, ਪਹਿਲਾਂ ਜੀ ਕੁੜੀਆਂ ਇਕੱਠੀਆਂ ਹੋ ਕੇ ਸਕੂਲਾਂ 'ਚ ਜਾਂ ਸੱਤ 'ਚ ਕਿਤੇ ਲਾ ਲੈਂਦੀਆਂ ਸੀ ਤੀਆਂ, ਤੇ ਹੁਣ ਪ੍ਰੋਗਰਾਮ ਇਕੱਠੇ ਹੋ ਕੇ ਕਰਨਾ ਪੈਂਦਾ ਸ਼ੁਰੂ। ਮੰਨਿਆ ਤਾਂ ਉਹ ਜੀ ਪਹਿਲਾਂ ਵਾਂਗ ਸ਼ੁਰੂ ਵੀ ਆਪਣੇ ਆਪ ਕੁੜੀਆਂ ਇਕੱਠੀਆਂ ਹੋਣ, ਪੇਕੀਆਂ ਆਉਣ ਸਾਰੀਆਂ, ਤਾਂ ਕਰਕੇ ਪੇਕਿਆਂ ਨਾਲ ਜੁੜੀਆਂ ਰਹਿਣ।
ਟਿਕਟਾਂ ਦੀ ਮੰਗੇ ਗੁੜਤੀ, ਕੱਲੀ ਭੈਣ ਨਾ ਕਿਸੇ ਦੇ ਘਰ ਹੋਵੇ। ਟਿਕਟਾਂ ਦੀ ਮੰਗੇ ਗੁੜਤੀ, ਛੋਟੇ ਵੀਰਾਂ ਲੈ ਦੀ ਕੁੜਤੀ, ਜਿਹੜੀ ਸੌ ਦੀ ਸਵਾ ਗਾਜੀ ਹੋਵੇ। ਛੋਟੇ ਵੀਰਾਂ ਲੈ ਦੀ ਕੁੜਤੀ, ਜਿਹੜੀ ਸੌ ਦੀ ਸਵਾ ਗਾਜੀ ਹੋਵੇ। ਛੋਟੇ ਕੰਨੀਆਂ ਮਾ ਜਾਵਾਂਗੇ, ਵੱਡੇ ਵੀਰ ਦੀ ਕਬੀਲਦਾਰੀ ਪਾਰੀ। ਛੋਟੇ ਕੰਨੀਆਂ ਮਾ ਜਾਵਾਂਗੇ, ਵੱਡੇ ਵੀਰ ਦੀ ਕਬੀਲਦਾਰੀ ਪਾਰੀ। ਛੋਟੇ ਕੰਨੀਆਂ ਮਾ ਜਾਵਾਂਗੇ। ਵੀਰੇ ਦੋ ਦੋ ਵੀਰ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ।